ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ।
ਕੱਲ੍ਹ ਹੈ ਪੋਹ ਦੀ ਸੰਗਰਾਂਦ। ਸੋ ਸੁਖ ਨਿੰਦਾ ਸਰਬ ਸੁਖ,
ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ।
ਉਹ ਮਹੀਨਾ ਸੋਹਣਾ ਪੁੰਨਾਂ ਵਾਲਾ, ਸਾਰੇ ਸੁੱਖ ਲਿਆਏਗਾ। ਬੇਪਰਵਾਹ ਵਾਹਿਗੁਰੂ ਭਗਤ
ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ। ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ। ਕਹੋ ਨਾਨਕ ਨਰ ਬਾਵਰੇ। ਜਿਸ ਵੇਲੇ ਆਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ ਨੌਵੇਂ ਪਾਤਸ਼ਾਹ ਨੇ, ਮਕਾਨ ਬਣ ਰਹੇ ਸਨ, ਮਿਸਤਰੀ ਮਜ਼ਦੂਰ ਕੋਈ ਅੰਤ ਨਹੀਂ ਸੀ, ਦਿਨ ਰਾਤ ਕੰਮ ਚੱਲਦਾ ਸੀ। ਇੱਕ ਦਿਨ ਇੱਕ ਗੁਰੂ ਕਾ ਸਿੱਖ ਸਿਰ ਤੇ ਗਾਰਾ ਤੇ ਮੂੰਹ ਚ ਬਾਣੀ, ਬਿਰਧ ਭਇਓ ਸੂਝੈ ਨਹੀਂ ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ ਭਗਵਾਨ। ਹੱਥ ਕਾਰ ਵੱਲ ਦਿਲ ਯਾਰ ਵੱਲ, ਕੰਮ ਕਰ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ, ਏਡੇ ਵਜਦ ਵਿੱਚ ਹੈ, ਇਤਨੇ ਸਰੂਰ ਵਿੱਚ ਹੈ। ਇੱਕ ਕਾਜੀ ਪਾਲਕੀ ਵਿੱਚ ਬੈਠਾ ਉੱਥੋਂ ਦੀ ਲੰਘਿਆ, ਚੁੱਕਣ ਵਾਲਿਆਂ ਨੂੰ ਆਖਿਆ ਜਰਾ ਖੜੋ ਜਾਓ, ਜਰਾ ਕੁ ਪਾਲਕੀ ਰੋਕ ਦਿਓ, ਮੈਂ ਸੁਣ ਲਵਾਂ ਇਹ ਕਲਾਮ ਜੋ ਕੰਨਾਂ ਦੇ ਰਸਤੇ ਸੁਣੀ ਅੰਦਰ ਪਈ ਆਂਦੀ ਹੈ, ਹਿਰਦੇ ਤੱਕ ਪਈ ਪਹੁੰਚਦੀ ਹੈ। ਸੁਣ ਕੇ ਝੂਮ ਗਿਆ। ਜਾਂ ਸਿੱਖ ਦੁਬਾਰਾ ਆਇਆ ਗਾਰਾ ਲੈਣ ਤਾਂ ਕਾਜੀ ਨੇ ਸੱਦਿਆ, ਬਈ ਜਰਾ ਗੱਲ ਸੁਣ, ਇਹ ਕਿਸ ਦੀ ਕਲਾਮ ਪੜ੍ਹ ਰਹੇ? ਉਹਨੇ ਆਖਿਆ ਤੈਨੂੰ ਪਤਾ ਨਹੀਂ, ਨੌਵੇਂ ਪਾਤਸ਼ਾਹ ਗਰੀਬ ਨਵਾਜ ਆਨੰਦਪੁਰ ਦੇ ਵਾਲੀ ਆ ਜਿਹੜੇ ਨਗਰ ਵਸਾ ਰਹੇ ਹਨ, ਇਹ ਉਹਨਾਂ ਦੀ ਕਲਾਮ ਹੈ, ਉਹਨਾਂ ਦੀ ਬਾਣੀ ਹੈ।
ਕਾਜੀ ਨੇ ਸਿਰ ਫੇਰਿਆ, ਨੌਕਰਾਂ ਨੂੰ ਆਖਿਆ, ਚਲੋ ਚੁੱਕ ਲਓ ਪਾਲਕੀ, ਲੈ ਚੱਲੋ ਭਈ। ਮੈਂ ਤਾਂ ਸੁਣਿਆ ਸੀ ਕਿਸੇ ਕਾਮਲ ਦੀ ਇਹ ਕਲਾਮ ਹੈ, ਪਰ ਨਹੀਂ, ਕਲਾਮ ਕੁਝ ਕਹਿੰਦੀ ਹੈ ਔਰ ਅਮਲ ਕੁਝ ਕਹਿ ਰਿਹਾ। ਕਲਾਮ ਵਿੱਚ ਤਾਂ ਹੈ ਵੈਰਾਗ ਤੇ ਅਮਲ ਵਿੱਚ ਹੈ ਵਿਸਥਾਰ। ਜੇ ਬਾਣੀ ਵਿੱਚ ਏਡਾ ਵੈਰਾਗ ਹੋਵੇ, ਬਾਣੀ ਸੁਣਿਆ ਪੜ੍ਹਿਆ ਤਾਂ ਪਤਾ ਪਿਆ ਲੱਗਦਾ ਸੰਸਾਰ ਜਿਵੇਂ ਹੈ ਹੀ ਕੋਈ ਨਾ। ਜੋ ਉਪਜਿਓ ਸੋ ਬਿਨਸਹਿ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਤੇ ਫਿਰ ਨਾਲੇ ਨਗਰ ਵਸਾ ਰਹੇ ਹਨ। ਸਿੱਖ ਨੇ ਆਖਿਆ, ਕਾਜੀ ਸ਼ੱਕ ਨਾ ਕਰ, ਤੇ ਜਿਨ੍ਹਾਂ ਦੀ ਮੈਂ ਬਾਣੀ ਪੜ੍ਹ ਰਿਹਾ ਉਹ ਬਾ ਅਮਲ ਹਨ। ਸਿਰਫ ਉਹਨਾਂ ਦੀ ਕਥਨੀ ਨਹੀਂ, ਨਾਲ ਕਰਨੀ ਵੀ ਹੈ। ਅਖੇ ਫਿਰ ਮੈਂ ਪਰਸੋਂ ਨੂੰ ਇੱਥੋਂ ਮੁੜ ਕੇ ਲੰਘਣਾ, ਤੂੰ ਬਈ ਆਪਦੇ ਗੁਰੂ ਨੂੰ ਪੁੱਛ ਕੇ ਰੱਖੀਂ ਤੇ ਮੈਂ ਤੇਰੇ ਕੋਲੋਂ ਪੁੱਛ ਲਾਂਗਾ। ਭਈ ਬਾਣੀ ਕੁਝ ਕਹਿੰਦੀ ਹੈ, ਅਮਲ ਕੁਝ ਕਹਿੰਦਾ। ਇਹਨਾਂ ਦੋਵਾਂ ਗੱਲਾਂ ਦਾ ਮੇਲ ਨਹੀਂ। ਇੱਕ ਪਾਸੇ ਨਗਰ ਵਸਾ ਰਹੇ ਹੋ, ਸਾਜਨਾ ਕਰ ਰਹੇ ਹੋ, ਇੱਕ ਪਾਸੇ ਬਾਣੀ ਵਿੱਚ ਕਹਿੰਦੇ ਹੋ ਸੰਸਾਰ ਹੈ ਹੀ ਨਹੀਂ, ਹੈ ਤਾਂ ਸਭ ਝੂਠਾ ਹੈ। ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਸਿੱਖ ਨੇ ਆਖਿਆ, ਬਹੁਤ ਅੱਛਾ ਕਾਜੀ, ਪਰਸੋਂ ਮੈਂ ਤੈਨੂੰ ਉਡੀਕਾਂਗਾ। ਕਾਜੀ ਤਾਂ ਚਲਾ ਗਿਆ। ਸਿੱਖ ਜਿਸ ਵੇਲੇ ਆਇਆ ਦੀਵਾਨ ਵਿੱਚ ਮੱਥਾ ਟੇਕਿਆ, ਸਾਹਿਬ ਨੇ ਨਜ਼ਰ ਕੀਤੀ, ਸਿੱਖਾ ਕਾਜੀ ਕੀ ਕਹਿੰਦਾ ਸੀ? ਸਿੱਖ ਨੇ ਫਿਰ ਸਿਰ ਝੁਕਾਇਆ, ਪ੍ਰਭ ਮੇਰਾ ਅੰਤਰ ਜਾਮੀ ਜਾਣ। ਕਹਿਣੀ ਤਾਂ ਮੈਂ ਸੀ ਬਾਤ, ਪਰ ਆਪੇ ਪੁੱਛ ਲਈ ਜੇ। ਕਾਜੀ ਕਹਿੰਦਾ ਸੀ ਜੀ ਅਮਲ ਕੁਝ ਹੈ, ਬਾਣੀ ਕੁਝ ਹੈ। ਅਮਲ ਤੇ ਬਾਣੀ ਇੱਕੋ ਜਿਹੀ ਨਹੀਂ। ਬਾਣੀ ਵਿੱਚ ਸੰਸਾਰ ਹੈ ਨਹੀਂ ਤੇ ਅਮਲ ਵਿੱਚ ਸੰਸਾਰ ਹੈ। ਨਗਰ ਵਸਾ ਰਹੇ ਹੋ। ਤੇ ਪਰਸੋਂ ਦਾ ਕਰ ਗਿਆ ਵਾਅਦਾ ਬਈ ਪੁੱਛ ਕੇ ਰੱਖੀਂ, ਮੈਂ ਤੇਰੇ ਕੋਲੋਂ ਪੁੱਛਾਂਗਾ, ਇਸ ਗੱਲ ਦਾ ਉੱਤਰ ਲੈਣਾ।
ਤੇ ਪਾਤਸ਼ਾਹ ਜੇ ਉੱਤਰ ਬਖਸ਼ੋ ਤਾਂ ਮੈਂ ਕਾਜੀ ਨੂੰ ਕਹਿ ਦਿਆਂ। ਆਖਣ ਲੱਗੇ ਕਾਜੀ ਨੂੰ ਆਖੀ ਬਈ ਇਹ ਉੱਤਰ ਇੰਜ ਪੁੱਛਿਆ ਪੁਛਾਇਆ ਨਹੀਂ, ਤਸੱਲੀ ਕਰ ਦੇ, ਇਹ ਜੇ ਪੁੱਛਣਾ ਹੀ ਤਾਂ ਆਪ ਚੱਲ ਤੇ ਤੂੰ ਉਸ ਨੂੰ ਦੀਵਾਨ ਵਿੱਚ ਲਿਆਈ, ਇੱਥੇ ਲਿਆਈ ਸਤ ਬਚਨ। ਅਗਲਾ ਦਿਨ ਬੀਤਿਆ, ਪਰਸੋਂ ਦਾ ਦਿਨ ਆਇਆ। ਕਾਜੀ ਜਿਸ ਵੇਲੇ ਮੁੜਿਆ, ਸਿੱਖ ਰਾਹ ਤੇ ਖੜੋਤਾ ਸੀ। ਕਿਉਂ ਬਈ ਸਿੱਖਾ ਪੁੱਛਿਆ ਗੁਰੂ ਨੂੰ? ਉਹਨੇ ਆਖਿਆ ਜੀ ਪੁੱਛਿਆ। ਫਿਰ ਦੇ ਉੱਤਰ। ਅਖੇ ਉਹਨਾਂ ਆਖਿਆ ਜੇ ਉੱਤਰ ਲੈਣਾ ਹੀ ਤਾਂ ਆਪ ਆ ਕੇ ਲੈ, ਇਹ ਸਾਠਵੇਂ ਉੱਤਰ ਨਹੀਂ ਬਈ ਪੁੱਛ ਕੇ ਮੈਨੂੰ ਦੱਸੀ, ਜੇ ਲੋੜ ਹੈ ਹੀ ਤਾਂ ਚੱਲ। ਇਸ ਵੇਲੇ ਸਾਹਿਬ ਦੀਵਾਨ ਵਿੱਚ ਸਜ ਰਹੇ ਹਨ, ਚੱਲ ਗੁਰੂ ਕਾ ਦਰਸ਼ਨ ਕਰ ਤੇ ਨਾਲੇ ਜਿਹੜੇ ਸੰਕੇ ਨਹੀਂ ਮਨ ਵਿੱਚ ਸਾਰੇ ਮਿਟਾ ਲੈ, ਇੱਕੇ ਵਾਰੀ ਮਿਟਾ ਲੈ। ਕਾਜੀ ਪਾਲਕੀ ਤੋਂ ਉਤਰਿਆ, ਸਿੱਖ ਦੇ ਨਾਲ ਤੁਰ ਪਿਆ ਤੇ ਆਇਆ ਜਿਸ ਵੇਲੇ ਦਰਬਾਰ ਵਿੱਚ ਤੇ ਕੀਤੇ ਦਰਸ਼ਨ। ਮਨ ਵਿੱਚ ਆਖਦਾ ਯਾ ਅੱਲਾ, ਤਾਂ ਇੰਜ ਜਾਪਦਾ ਜਿਵੇਂ ਵੈਰਾਗ ਰੂਪ ਧਾਰ ਕੇ ਬੈਠਾ ਹੋ। ਪਰ ਅਕਲ ਚਕਰਾਂਦੀ ਹੈ ਦੇਖ ਕੇ, ਇੱਕ ਪਾਸੇ ਤਾਂ ਏਡੀ ਵੈਰਾਗਮਈ ਬਾਣੀ, ਇੱਕ ਪਾਸੇ ਤਾਂ ਐਡਾ ਵੈਰਾਗ ਕਿ ਮਾਨੋ ਵੈਰਾਗ ਨੇ ਰੂਪ ਧਾਰਿਆ, ਤੇ ਇੱਕ ਪਾਸੇ ਨਗਰ ਵਸਾਉਣੇ। ਸਾਹਿਬ ਨੇ ਦੇਖਿਆ ਕਾਜੀ ਆਇਆ, ਨਜ਼ਰ ਕੀਤੀ ਤੇ ਆਖਿਆ ਆਓ ਕਾਜੀ ਸਾਹਿਬ, ਜੀ ਆਇਆਂ ਨੂੰ ਬੈਠੋ, ਘਰ ਗੁਰੂ ਨਾਨਕ ਦਾ ਹੈ, ਜੋ ਕੋਈ ਸੰਸਾ ਪੈ ਗਿਆ ਹੱਲ ਕਰ ਲਓ। ਜੀ ਸੰਸਾ ਤਾਂ ਇਹੀ ਹੈ, ਬਾਣੀ ਸੁਣਦੇ ਆ ਤਾਂ ਮਨ ਨੇ ਆਖਿਆ ਜਿਸ ਦੀ ਇਹ ਕਲਾਮ ਹੈ ਉਹ ਕੋਈ ਪੂਰਨ ਪੁਰਖ ਹੈ, ਪਰ ਜਿਸ ਵੇਲੇ ਸੁਣਿਆ ਤੁਸੀਂ ਨਗਰ ਵਸਾ ਰਹੇ ਹੋ ਤਾਂ ਮੇਰੇ ਮਨ ਵਿੱਚ ਸ਼ੰਕਾ ਆ ਗਈ, ਸੰਸਾ ਪੈ ਗਿਆ ਤੇ ਕਥਨੀ ਤੇ ਕਰਨੀ ਵਿੱਚ ਫਰਕ ਹੈ। ਕਥਨੀ ਕੁਝ ਕਹਿੰਦੀ ਹੈ, ਕਰਨੀ ਕੁਝ ਕਹਿੰਦੀ ਹੈ। ਬਸ ਕਾਜੀ ਬਸ ਇੰਨੀ ਬਾਤ ਹੈ। ਆਖੇ ਜੀ ਹਾਂ। ਕਹਿਣ ਲੱਗੇ ਫਿਰ ਉੱਤਰ ਸੁਣ ਕੇ ਸਮਝੇਗਾ ਕਿ ਅੱਖੀਂ ਵੇਖ ਲਵੇਂ। ਆਖਣ ਲੱਗਾ ਜੀ ਜੇ ਅੱਖੀਂ ਵਿਖਾ ਦਿਓ ਨਾ, ਸੁਣ ਕੇ ਸਮਝਣ ਨਾਲੋਂ ਜਿਹੜੀ ਗੱਲ ਅੱਖੀਂ ਵੇਖ ਲਈਏ ਉਸ ਤੋਂ ਫਿਰ ਮਨ ਮੁਨਕਰ ਨਹੀਂ ਹੋ ਸਕਦਾ। ਆਖਣ ਲੱਗੇ ਅੱਛਾ ਕਾਜੀ ਫਿਰ ਉੱਥੇ ਜਾ ਕੇ ਥੋੜੀ ਕੁ ਦੂਰ ਲੰਮਾ ਪੈ ਜਾ।
ਕਾਜੀ ਉਠਿਆ ਤੇ ਦੀਵਾਨ ਚੋਂ ਬਾਹਰ ਆਇਆ, ਥੋੜੀ ਕੁ ਦੂਰ ਜਾ ਕੇ ਲੰਮਾ ਪੈ ਗਿਆ। ਇਹਨੇ ਕੀ ਸੁਪਨਾ ਦੇਖਿਆ ਕਿ ਮੈਂ ਮਰ ਗਿਆ, ਮਰ ਗਿਆ ਹਾਂ ਔਰ ਮੈਨੂੰ ਲਈ ਜਾ ਰਹੇ ਹਨ। ਆਖਣ ਲੱਗੇ ਬਈ ਇਸ ਨੂੰ ਬਹਿਸ਼ਤ ਦੀ ਸੈਰ ਕਰਾਓ, ਕਿਉਂਕਿ ਇਸ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਦਰਸ਼ਨ ਕੀਤਾ, ਇਸ ਨੂੰ ਬਹਿਸ਼ਤ ਦੀ ਸੈਰ ਕਰਾਓ। ਤੇ ਲੈ ਗਏ ਬਹਿਸ਼ਤਾਂ ਵਿੱਚ। ਤਾਂ ਕੀ ਜਾ ਕੇ ਦੇਖਿਆ, ਇੱਕ ਕੋਈ ਬਿਰਧ ਸਰੀਰ ਹੈ, ਰੇਸ਼ਮ ਦੀਆਂ ਡੋਰਾਂ ਪਈਆਂ ਹਨ, ਨਾਲ ਬੱਧਾ ਪਿੰਗੂੜਾ, ਉਹ ਵਿੱਚ ਬੈਠਾ ਹੈ ਤੇ ਪਰੀਆਂ ਪਈਆਂ ਉਸ ਨੂੰ ਝੂਟੇ ਦਿੰਦੀਆਂ। ਕਾਜੀ ਨੇ ਆਖਿਆ ਗੱਲ ਪੁੱਛਾਂ? ਉਹਨਾਂ ਨੇ ਆਖਿਆ ਪੁੱਛੋ। ਕਿ ਮੈਨੂੰ ਤਾਂ ਇਸ ਵਾਸਤੇ ਲਿਆਏ ਵੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਦਰਸ਼ਨ ਕੀਤਾ, ਇਸ ਵਾਸਤੇ ਮੈਨੂੰ ਸੈਰ ਕਰਾਓ ਬਹਿਸ਼ਤਾਂ ਦੀ, ਪਰ ਮੈਨੂੰ ਇਹ ਦੱਸੋ ਵੀ ਇਸ ਨੇ ਕੀ ਕੀਤਾ। ਆ ਜਿਹੜਾ ਪਿੰਗੂੜੇ ਵਿੱਚ ਬੈਠਾ ਹੈ ਔਰ ਅਪਛਰਾਂ ਜਿਸ ਨੂੰ ਝੂਟੇ ਦੇ ਰਹੀਆਂ ਹਨ, ਇਸ ਨੇ ਕਿਹੜਾ ਐਸਾ ਕਰਮ ਕੀਤਾ ਹੈ ਜਿਸ ਦਾ ਫਲ ਏਡਾ ਸੁੱਖ ਪਾ ਰਿਹਾ? ਉਹ ਕਹਿਣ ਲੱਗੇ ਫਿਰ ਜੇ ਇਹ ਬਾਤ ਪੁੱਛਣੀ ਹੋ ਤਾਂ ਇਸੇ ਨੂੰ ਪੁੱਛ ਲੈ, ਮੇਰੀ ਗੱਲ ਦਾ ਜਵਾਬ ਦੇਵੇਗਾ? ਕਿਉਂ ਨਹੀਂ ਦੇਵੇਗਾ? ਤੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਦਰਸ਼ਨ ਕਰ ਆਇਆ, ਸਭ ਕੋਈ ਤੇਰਾ ਇੱਥੇ ਨੌਕਰ ਹੈ, ਜਿਸ ਕੋਲੋਂ ਜਿਹੜੀ ਬਾਤ ਮਰਜ਼ੀ ਪੁੱਛ ਲੈ, ਕੋਈ ਇਨਕਾਰ ਨਹੀਂ ਕਰ ਸਕਦਾ। ਤਾਂ ਜਿਸ ਵੇਲੇ ਕਾਜੀ ਨੇੜੇ ਆਇਆ ਤਾਂ ਉਸਨੇ ਇਸ਼ਾਰਾ ਕੀਤਾ ਅਪਛਰਾ ਨੂੰ ਬਈ ਮੇਰਾ ਪਿੰਗੂੜਾ ਰੋਕ ਲਓ, ਤੇ ਹੱਥ ਜੋੜ ਕੇ ਬੋਲਿਆ, ਆਓ ਕਾਜੀ ਸਾਹਿਬ, ਜੀ ਆਇਆਂ ਨੂੰ, ਕੀ ਪੁੱਛਣਾ ਚਾਹੁੰਦੇ ਹੋ ਬਈ ਮੈਂ ਕੀ ਕਰਮ ਕੀਤਾ ਜਿਸ ਕਰਕੇ ਮੈਨੂੰ ਇਹ ਸੁੱਖ ਮਿਲ ਰਿਹਾ? ਕਾਜੀ ਨੇ ਆਖਿਆ ਹਾਂ। ਉਹਨੇ ਆਖਿਆ ਮੈਂ ਮੈਂ ਸ਼ੇਰ ਸਾਂ, ਹਰ ਰੋਜ਼ ਸ਼ਿਕਾਰ ਕਰਨਾ ਤੇ ਖਾਣਾ, ਮੈਂ ਬੜੇ ਜੀਵਾਂ ਦਾ ਘਾਤ ਕੀਤਾ, ਬੜੇ ਜੀਵ ਮਾਰੇ ਹਨ, ਕਿਉਂਕਿ ਮੇਰੀ ਖੁਰਾਕ ਸੀ। ਜੰਗਲ ਦਾ ਮੈਂ ਬਾਦਸ਼ਾਹ, ਮੇਰੇ ਜੈਸਾ ਕੋਈ ਬਲੀ ਨਾ। ਪਰ ਇੱਕ ਦਿਨ ਕੀ ਹੋਇਆ, ਮੈਂ ਅਖੇ ਬਾਹਰ ਨਿਕਲਿਆ ਸ਼ਿਕਾਰ ਨੂੰ ਤੇ ਇੱਕ ਮਨੁੱਖ ਨਾਲ ਉਸਦੀ ਘਰਵਾਲੀ, ਇੱਕ ਛੋਟਾ ਜਿਹਾ ਬੱਚਾ, ਇਹ ਤਿੰਨੇ ਰਸਤਾ ਭੁੱਲ ਗਏ ਔਰ ਮੇਰੇ ਪੱਠ ਵਿੱਚ ਆ ਗਏ।
ਉਤੋਂ ਬਾਰਿਸ਼ ਲਹਿ ਪਈ। ਉਹਨਾਂ ਸੋਚਿਆ ਹੁਣ ਕਿੱਥੇ ਜਾਈਏ, ਚਲੋ ਕਿਸੇ ਗੁਫਾ ਵਿੱਚ ਝਟ ਗੁਜ਼ਾਰ ਲੈਂਦੇ ਹਾਂ। ਮੈਂ ਜਿਸ ਵੇਲੇ ਪਰਤਿਆ ਤਾਂ ਮੈਨੂੰ ਵੀ ਮੁਸ਼ਕ ਆ ਗਈ ਕਿ ਮੇਰੇ ਪੱਟ ਵਿੱਚ ਮਨੁੱਖ ਬੈਠੇ ਹਨ। ਮੈਂ ਸ਼ਿਕਾਰ ਬਾਹਰ ਲੱਭਦਾ ਫਿਰਨਾ, ਸ਼ਿਕਾਰ ਮੇਰੇ ਘੁਰੇ ਵਿੱਚ ਹੈ। ਮੈਂ ਜਿਸ ਵੇਲੇ ਨੇੜੇ ਆਇਆ ਤਾਂ ਉਹਨਾਂ ਨੇ ਆਖਿਆ, ਖਬਰੇ ਕਿਸਨੇ ਗੁਫਾ ਬਣਾਈ ਹੈ ਜੋ ਅਸਾਂ ਅਤਿਥੀਆਂ ਨੂੰ, ਪਰਦੇਸੀਆਂ ਨੂੰ, ਰਾਹ ਜਾਂਦਿਆਂ ਨੂੰ ਕਿਤਨਾ ਸੁੱਖ ਮਿਲ ਗਿਆ। ਮੇਰੇ ਮਨ ਵਿੱਚ ਆਈ, ਜੇ ਹੁਣ ਮੈਂ ਇਹਨਾਂ ਨੂੰ ਖਾ ਜਾਵਾਂ, ਇਹਨਾਂ ਦਾ ਸ਼ਿਕਾਰ ਕਰ ਲਵਾਂ, ਤਾਂ ਮੇਰੇ ਜੈਸਾ ਪਾਪੀ ਕੌਣ ਹੈ? ਇਹ ਮੇਰੇ ਘਰ ਆਏ ਹਨ, ਮਹਿਮਾਨ ਹਨ, ਮੈਂ ਜੇ ਇਹਨਾਂ ਦੀ ਸੇਵਾ ਨਹੀਂ ਕਰਨ ਜੋਗਾ ਤਾਂ ਇਹਨਾਂ ਨੂੰ ਦੁੱਖ ਦੇਵਾਂ, ਦੁਖਾਵਾਂ। ਅੱਗੇ ਹੀ ਭੈੜੀ ਜੂਨ ਵਿੱਚ ਪਿਆ ਹਾਂ, ਹੋਰ ਖਬਰ ਨਹੀਂ ਪਾਪ ਕਿਤਨੇ ਕੁ ਵੱਧ ਜਾਣਗੇ ਮੇਰੇ। ਤਾਂ ਮੈਂ ਆਵਾਜ਼ ਨਾ ਕੀਤੀ, ਮਤ ਡਰ ਜਾਣ, ਮੈਂ ਬਾਹਰ ਬੈਠ ਗਿਆ। ਉਹ ਸਾਰੀ ਬਾਰਿਸ਼ ਅਖੇ ਮੇਰੇ ਤੇ ਪਈ। ਸਿਆਲ ਦੀ ਰਾਤ ਸੀ, ਬਾਰਿਸ਼ ਪੈਂਦੀ ਰਹੀ ਤੇ ਫਿਰ ਗੜਾ ਪੈ ਗਿਆ। ਮੈਂ ਬਾਹਰ ਬੈਠਾ ਹੋਇਆ, ਉਸ ਬਾਰਿਸ਼ ਤੇ ਗੜੇ ਦੀ ਮਾਰ ਨਾਲ ਅਖੇ ਮੈਂ ਮਰ ਗਿਆ। ਮਰ ਗਿਆ ਤਾਂ ਮੈਨੂੰ ਇੱਥੇ ਲਿਆਏ ਵੀ ਤੂੰ ਉਪਕਾਰ ਕੀਤਾ ਜੀਵਾਂ ਦੇ ਉੱਤੇ ਕਿ ਆਪਣੇ ਪ੍ਰਾਣ ਤੱਕ ਦੇ ਦਿੱਤੇ ਨਹੀਂ ਉਹਨਾਂ ਦੀ ਸੁੱਖ ਪਿੱਛੇ, ਤੂੰ ਬਈ ਸਵਰਗਪੁਰੀ ਵਿੱਚ ਹੁਣ ਇਸ ਵੇਲੇ ਪੱਟ ਦੇ ਪਿੰਗੂੜਿਆਂ ਵਿੱਚ ਬਹੋ ਤੇ ਤੇਰਾ ਪਰੀਆਂ ਪਿੰਗੂੜਾ ਖਿੱਚਣ, ਤੈਨੂੰ ਝੂਟੇ ਦੇਵਣ। ਮੈਂ ਹੋਰ ਕੋਈ ਕਰਮ ਨਹੀਂ ਕੀਤਾ, ਬਸ ਆਹੀ ਚੰਗਾ ਕਰਮ ਸਮਝ ਲਿਆ ਜਿਹੜਾ ਮੈਥੋਂ ਹੋ ਗਿਆ ਔਰ ਜਿਸ ਦਾ ਮੈਂ ਇਹ ਫਲ ਪਾ ਰਿਹਾ। ਕਾਜੀ ਬੜਾ ਹੈਰਾਨ ਹੋਇਆ, ਬਸ ਇਤਨੇ ਕੁ ਕਰਮ ਨਾਲ ਕਿ ਤੂੰ ਇੱਥੇ ਏਡਾ ਸੁਖੀ ਬੈਠਾ ਹੈ? ਅਖੇ ਹਾਂ। ਕਾਜੀ ਦੀ ਅੱਖ ਖੁੱਲ ਗਈ। ਸਾਹਿਬ ਨੇ ਆਵਾਜ਼ ਦਿੱਤੀ, ਆ ਜਾਓ ਕਾਜੀ, ਸੁਣਾਓ ਕੁਝ ਦੇਖਿਆ ਜੇ? ਅਖੇ ਜੀ ਬੜਾ ਅਚਰਜ ਨਜ਼ਾਰਾ ਦੇਖਿਆ, ਬੜਾ ਕੌਤਕ ਦੇਖਿਆ। ਪੁੱਛਿਆ ਕੀ ਦੇਖਿਆ? ਤੋ ਕਾਜੀ ਨੇ ਹੂ ਬਹੂ ਸਾਰੀ ਤਸਵੀਰ ਖਿੱਚ ਦਿੱਤੀ, ਜੀ ਮੈਂ ਆਹ ਕੁਝ ਵੇਖਿਆ। ਕਹਿਣ ਲੱਗੇ ਕਾਜੀ ਉਸਨੇ ਇੱਕ ਘਰ ਬਣਾ ਕੇ ਆਪਣਾ ਮਹਿਮਾਨਾਂ ਦੇ ਹਵਾਲੇ ਕੀਤਾ ਸੀ, ਮੈਂ ਤਾਂ ਆਪਣਾ ਸਰਬੰਸ ਜਗਤ ਜੀਵਾਂ ਦੇ ਭਲੇ ਨੂੰ ਅਰਪਣ ਕੀਤਾ।
ਇਹ ਨਗਰ ਮੈਂ ਇਸ ਵਾਸਤੇ ਨਹੀਂ ਵਸਾ ਰਿਹਾ ਕਿ ਮੇਰਾ ਨਾਮ ਰਹੇਗਾ ਜਾਂ ਮੈਂ ਇਸ ਨਗਰ ਦਾ ਮਾਲਕ ਬਣ ਕੇ ਤੇ ਆਪਣੀ ਪ੍ਰਜਾ ਤੋਂ ਕੁਝ ਕਰ ਵਸੂਲ ਕਰਾਂਗਾ ਤੇ ਫਿਰ ਸੁੱਖ ਭੋਗਾਂਗਾ। ਇਹ ਤਾਂ ਜਗਤ ਜੀਵਾਂ ਦੇ ਉਧਾਰ ਵਾਸਤੇ, ਕਲਿਆਣ ਵਾਸਤੇ ਕਿ ਜੋ ਕੋਈ ਆਏਗਾ ਉਸਨੇ ਕੀਰਤਨ ਸੁਣਨਾ ਹੈ, ਨਾਮ ਜਪਣਾ ਹੈ, ਸੁੱਖ ਲੈਣਾ ਹੈ, ਕਿੱਥੇ ਰਹਿਣਗੇ? ਤਾਂ ਉਹਨਾਂ ਵਾਸਤੇ ਮਕਾਨ ਬਣ ਰਹੇ ਹਨ। ਸਾਡੀ ਤਾਂ ਬਿਰਤੀ ਉਹੀ ਹੈ ਕਿ ਸੰਸਾਰ ਹੈ ਨਹੀਂ, ਪਰ ਜੋ ਹੁਣ ਕੋਈ ਸੰਸਾਰ ਵਿੱਚ ਆਇਆ ਹੈ, ਜੇ ਮਹਿਮਾਨ ਘਰ ਆ ਜਾਵੇ ਤਾਂ ਰੋਟੀ ਦਾ ਫਿਕਰ ਨਾ ਕਰੀਏ, ਕਿਉਂਕਿ ਸੰਸਾਰ ਤਾਂ ਹੈ ਹੀ ਨਹੀਂ। ਜੇ ਪਿਆਸਾ ਪਾਣੀ ਦਾ ਘੁੱਟ ਮੰਗੇ ਤਾਂ ਨਾ ਦੇਈਏ, ਉਹਨੂੰ ਆਖੀਏ ਸੰਸਾਰ ਤਾਂ ਹੈ ਹੀ ਨਹੀਂ। ਨਹੀਂ, ਸਾਡਾ ਧਰਮ ਕੀ ਆਖਦਾ ਹੈ? ਗਿਰਹੀ ਕਾ ਸਤ ਦਾਨ। ਨਾਨਕ ਚੁੱਲੀਆਂ ਸੱਚੀਆਂ ਜੇ ਭਰ ਜਾਣੇ ਕੋਏ, ਸੁਰਤੇ ਚੁੱਲੀ ਗਿਆਨ ਕੀ ਜੋਗੀ ਕਾ ਜਤ ਹੋਏ। ਇਹ ਆਪੋ ਆਪਣੇ ਧਰਮ ਦੱਸੇ ਹਨ। ਨਾਨਕ ਚੁੱਲੀਆਂ ਸੱਚੀਆਂ ਜੇ ਭਰ ਜਾਣੇ ਕੋਏ, ਸੁਰਤੇ ਚੁੱਲੀ ਗਿਆਨ ਕੀ ਜੋਗੀ ਕਾ ਜਤ ਹੋਏ, ਬ੍ਰਾਹਮਣ ਚੁਲੀ ਸੰਤੋਖ ਕੀ ਤੇ ਗਿਰਹੀ ਕਾ ਸਤ ਦਾਨ। ਜੇ ਬ੍ਰਾਹਮਣ ਹੈ ਤੇ ਸੰਤੋਖ ਨਹੀਂ, ਕਾਹਦਾ ਬ੍ਰਾਹਮਣ? ਜੇ ਗ੍ਰਸਤੀ ਹੈ ਤੇ ਦਾਨ ਨਹੀਂ ਤਾਂ ਕਾਹਦਾ ਗ੍ਰਸਤੀ? ਬ੍ਰਾਹਮਣ ਚੁਲੀ ਸੰਤੋਖ ਕੀ ਗਿਰਹੀ ਕਾ ਸਤ ਦਾਨ, ਰਾਜੇ ਚੁਲੀ ਨਿਆਉ ਕੀ ਪੜੀਏ ਸੱਚ ਧਿਆਨ। ਰਾਜਾ ਹੈ ਤੇ ਨਿਆਂ ਨਹੀਂ ਕਰਦਾ, ਰਾਜਾ ਹੋ ਕੇ ਨਿਆਂ ਨਾ ਕਰੇ, ਗ੍ਰਸਤੀ ਹੋ ਕੇ ਦਾਨ ਨਾ ਕਰੇ, ਦਾਨ ਦੇ ਕੇ ਪਛੋਤਾਵੇ। ਆਖਿਆ ਇਹ ਸਾਰੇ ਧਰਮ ਆਪੋ ਆਪਣੇ ਹਨ, ਤੋ ਅਸੀਂ ਵੀ ਭਾਈ ਗ੍ਰਸਤ ਆਸ਼ਰਮ ਵਿੱਚ ਹਾਂ। ਸਾਡਾ ਦਾਨ ਇਹ ਹੈ ਕਿ ਜੋ ਕੋਈ ਅਨੰਦਪੁਰ ਵਿੱਚ ਆਵੇ ਉਸਦੇ ਤਨ ਨੂੰ ਵੀ ਸੁੱਖ ਮਿਲੇ ਤੇ ਉਸਦੇ ਮਨ ਨੂੰ ਵੀ ਸੁੱਖ ਮਿਲੇ। ਮਨ ਦੇ ਸੁੱਖ ਵਾਸਤੇ ਤਾਂ ਹੈ ਬਾਣੀ, ਬਾਣੀ ਬਿਨਾ ਮਨ ਦਾ ਕੋਈ ਹੋਰ ਸੁੱਖ ਨਹੀਂ। ਜੇ ਕੋਈ ਆਖੇ ਮੈਂ ਹੋਰ ਕਿਸੇ ਤਰ੍ਹਾਂ ਸੁੱਖ ਪ੍ਰਾਪਤ ਕਰਾਂ ਤਾਂ ਝੂਠੀ ਬਾਤ। ਇਹ ਸੁੱਖ ਜਦ ਵੀ ਜਿਸ ਨੂੰ ਮਿਲਿਆ ਸਦਕੇ ਬਾਣੀ ਦੇ। ਤੇ ਤਨ ਦਾ ਇਹ ਸੁੱਖ ਹੈ ਕਿ ਤਨ ਢੱਕਣ ਨੂੰ ਜਿਵੇਂ ਸਾਨੂੰ ਕੱਪੜੇ ਦੀ ਲੋੜ ਹੈ, ਤਿਵੇਂ ਇੱਕ ਛੱਤ ਦੀ ਵੀ ਲੋੜ ਹੈ, ਮਕਾਨ ਵੀ ਚਾਹੀਏ। ਤੋ ਇਹ ਤਾਂ ਭਈ ਆਪਣੇ ਵਾਸਤੇ ਨਹੀਂ, ਦੂਜਿਆਂ ਵਾਸਤੇ ਹੈ। ਅਸੀਂ ਤਾਂ ਚਲਾ ਜਾਣਾ, ਅਨੰਦਪੁਰ ਨੇ ਵਸਣਾ, ਖਬਰੇ ਕੌਣ ਕੌਣ ਆਣ ਵਸੇਗਾ। ਇਹ ਬਚਨ ਕਰਦਿਆਂ ਸਾਹਿਬ ਨੇ ਇੱਕ ਐਸੀ ਨਜ਼ਰ ਨਾਲ ਦੇਖਿਆ ਕਿ ਕਾਜੀ ਚਰਨਾਂ ਨੂੰ ਲਿਪਟ ਗਿਆ। ਕਹਿਣ ਲੱਗਾ, ਗਰੀਬ ਨਵਾਜ਼, ਹੁਣ ਜੇ ਸੰਸਾ ਨਿਵਰਤ ਕੀਤਾ ਜੇ ਤਾਂ ਕਿਰਪਾ ਕਰੋ, ਮੁੜ ਕੇ ਸੰਸਾ ਪਵੇ ਨਾ, ਤੇਰੇ ਚਰਨਾਂ ਨਾਲ ਗੰਢ ਪੈ ਜਾਏ। ਸਾਹਿਬ ਆਖਦੇ ਨੇ, ਕਹੋ ਨਾਨਕ ਨਰ ਬਾਂਵਰੇ ਕਿਉ ਨਾ ਭਜੇ ਭਗਵਾਨ। ਮੂਰਖ ਬੰਦੇ, ਭਗਵਾਨ ਕਿਉਂ ਨਹੀਂ ਭਜਦਾ, ਨਾਮ ਕਿਉਂ ਨਹੀਂ ਜਪਦਾ, ਜਦ ਚਲਾ ਜਾਣਾ ਹੈ ਔਰ ਉਥੇ ਨਾਮ ਬਿਨਾ ਕੁਛ ਜਾਣਾ ਨਹੀਂ, ਸਭ ਕੁਝ ਇੱਥੇ ਰਹਿ ਜਾਣਾ ਹੈ। ਤਾਂ ਤੋਸਾ ਹਰ ਕਾ ਨਾਮ ਲੈ, ਤੇਰੇ ਕੁਲੇ ਨਾ ਲਾਗੇ ਗਾਲ ਜੀਓ।
ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ। ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ। ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ। ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ।
ਭਗਵਾਨ। ਕੱਲ ਹੈ ਪੋਹ ਦੀ ਸੰਗਰਾਂਦ, ਪੋਖ ਸੁਹੰਦਾ ਸਰਬ ਸੁਖ, ਉਹ ਮਹੀਨਾ ਸੋਹਣਾ ਉਹਨਾਂ ਵਾਸਤੇ, ਸਾਰੇ ਸੁੱਖ ਲਿਆਏਗਾ ਜਿਸ ਨੂੰ ਬੇਪਰਵਾਹ ਵਾਹਿਗੁਰੂ ਬਖਸ਼ ਲਵੇ। ਤੇ ਬਖਸ਼ਦਾ ਕਿਸ ਨੂੰ ਹੈ? ਜੋ ਨਿਮਾਣਾ ਹੋ ਕੇ ਸ਼ਰਨ ਪੈ ਜਾਵੇ।